E allora, vuol dire che ho ਗਿਪਸਪੀ ਮਾਉਲੇ ਵਾਲਾ ਗਊ ਘਟਿਆ ਤਾਂ ਇਹ ਨਾ ਮਿਤੀ 13 ਜਨਵਰੀ ਸਵੇਰੇ ਤੜਕੇ ਸਾਡੇ ਕੋਲੋਂ ਇਨਫੋਰਮੇਸ਼ਨ ਆਈ ਸੀ 11:30 ਵਜੇ ਦੇ ਲੱਗੇ ਮੇੜਾ ਪਵਾਦ ਪੋੜਾ ਉਹਦੇ ਲੱਗੇੜਾ ਜੰਗਲ ਅਨੈਰ ਦੇ ਉੱਤੇ ਉੱਥੇ ਕੁਝ ਬੰਦਿਆਂ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ ਉਹਨਾਂ ਨੂੰ ਜਿਹੜਾ ਲਿਆ ਗਿਆ ਉੱਥੇ ਪ੍ਰਸ਼ਾਦਿਤ ਕੀਤਾ ਜਾਂਦਾ ਤੁਨੂੰ ਮਰੇ ਜਾਂਦਾ ਜਿਸ ਇਨਫੋਰਮੇਸ਼ਨ ਦੇ ਸੰਬੰਧ ਵਿੱਚ ਗਊ ਦੱਲਿਆ ਰੱਖਿਆ ਦਲ ਦੇ ਸਾਡੇ ਮੈਂਬਰ ਸੀ ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਰੋਪੜ ਤੋਂ ਸਾਡੇ ਸਮਰਾਲੇ ਦੇ ਉਹਨਾਂ ਨੂੰ ਆਪਣਾ ਬਡੇਰਾ ਜੀ ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਮੇਰੀ ਪੁਸ ਐਸਚੂਆ ਦੋਨੋਂ ਨਾਲ ਕੰਟੈਕਟ ਕੀਤਾ ਇਹ ਸੰਗੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮਾਨਯੋਗ ਐਸਐਸਪੀ ਸਾਡੇ ਡਾਕਟਰ ਜਯੂਤੀ ਜਾਦਵ ਜੀ ਤੇ ਐਸਪੀ ਡੀ ਸਾਡੇ ਪਵਨ ਜੀ ਜੀ ਉਹਨਾਂ ਨੇ ਧਿਆਨ ਚ ਲੈਂਦਾ ਇਮੀਡੀਏਟਲੀ ਐਸਐਚਓ ਮਾਸ਼ਵੜਾ ਦੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ ਕੁਗੋ ਤੇ ਟਾਰਚ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ ਮੋਕੇ ਥੋੜੇ ਮੁੱਲ ਨੂੰ ਫਰਾਰ ਹੋ ਗਏ ਸੀ ਜਿਹੜੇ ਉੱਥੇ ਦੋ ਗਊਆਂ ਦਾ ਮਾਸ ਟੋ ਕੀਤੀ ਸੀ ਜਿਹਨਾਂ ਦਾ ਉੱਥੇ ਮਾਸ ਪਿਆਇਆ ਸੀ ਜਿਹਦੇ ਮੋਕੇ ਤੇ ਪਹੁੰਚ ਗਏ ਅਸੀਂ ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆਇਆ ਮੋਕੇ ਦੇ ਡਾਕਟਰ ਦੋ ਬਲਾਗਾ ਦੀ ਟੀਮ ਬਣ ਲਗਾ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹ ਤੋਂ ਸਿੰਪਲ ਜਿਹੜੇ ਅਡਰਟ ਭਰੇ ਗਏ ਰੀਤੀ ਰਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਅਦਾਲਤ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗੂਆਂ ਦਾ ਤਸਦੀਰ ਦਾ ਜਿਹੜਾ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁੱਲਜਵਾਂ ਨੂੰ ਫੜਨ ਦੇ ਲਈ ਜਿਹੜੇ ਉਦੋਂ ਅਨਟ੍ਰੇ ਸੀ ਸਾਡੇ ਜਿਆਦਾ ਮੁੱਲਜਵਾਂ ਨੂੰ ਫੜਨ ਲਈ ਜਿਹੜੀਆਂ ਲੰਨੀਆਂ ਕਿੰਨੀਆਂ ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ ਅਤੇ ਕਹੂੰਗਾ ਇਹਨਾਂ ਨੇ ਬਹੁਤ ਹਾਰਡਵਰਕ ਕੀਤਾ ਸਾਰੀ ਰਾਤ ਨਹੀਂ ਦਿੱਤੇ। ਪੰਜ ਮੁੱਲਿਆਂ ਜਿਹੜੇ ਆ ਆੜ-ਆੜ ਜਗ੍ਹਾ ਤੋਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ। ਸਾਡੇ ਜਿਹੜੇ ਤਿੰਨ ਜਾਂ ਚਾਰ ਮੁੱਲਯਮ ਬਾਕੀ ਬਾਹਰ ਰਹਿੰਦੇ ਆ ਉਹ ਵੀ ਛੇਤੀ ਕਾਬੂ ਕਰ ਲਏ ਜਾਣਗੇ ਮੈਂ ਇੱਥੇ ਵੀ ਦੱਸਣਾ ਚਾਹਣਾ ਇਹਨਾਂ ਵਿੱਚੋਂ ਇੱਕ ਮੁੱਲਯਮ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ ਇਹ ਗੋਥ ਹੈ ਪਰਚਾ ਜਿਹੋ ਗਊ ਹੱਤੇ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਅਸੀਂ ਰਾਤ ਜਿਹੜਾ ਮਕਦਮਾ ਨੰਬਰ 53 ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਸੀ ਅੰਡਰ ਸੈਕਸ਼ਨ 299 225 191 ਤੇ 196 ਦੇ 111 ਜਿਹੜੀ ਹੈਕਚੁਅਲ ਅਫੈਂਡਰ ਵਾਲੀ ਉਹ ਵੀ ਇਹੀ ਸੈਕਸ਼ਨ ਲਾਈ ਹੈ ਜਿਹਦੀ سزا ਸਖਤ ਹੈ ਜਿਹਦੇ ਵਿੱਚ ਤੇ ਇਸ ਤੋਂ ਬਿਨਾ ਪੰਜਾਬ ਕੋਸ ਲਾਟ੍ਰੈਕਟਡ ਆਫ ਸੈਕਸ਼ਨ 5 ਦੇ 8 ਐਨੀਮਰ क्रुएਲਟੀ ਐਕਟ ਜਿਹੜੀ ਸੈਕਸ਼ਨ 11 ਉਹ ਵੀ ਇਸ ਮਕਦਮੇ ਵਿੱਚ ਜੁੜੀ ਗਈ ਹੈ ਤਾਂ ਕਿ ਮੁਲਜ਼ਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ ਕਿਉਂਕਿ ਕਿਸੇ ਵੀ ਮਾੜੇ ਐਂਸਰ ਨੂੰ ਗੰડા ਐਂਸਰ ਨੂੰ ਅਸੀਂ ਆਪਣੇ ਇਲਾਕੇ ਦੇ ਵਿੱਚ ਜਿਹੜੀ ਸਾਡੀ ਜੂਡਿਕਸ਼ਨ ਹੈ ਕੰਨਾ ਜਿਲ੍ਹੇ ਦੀ ਸਿਰ ਨਹੀਂ ਚੱਕਣ ਦਵਾਂਗੇ ਇਹਨਾਂ ਨੂੰ ਅਜਾ ਸਬ ਕਾਵਾਂਗੇ ਇਹਦੇ ਵਿੱਚ ਅਹੀ سنگੀਨ ਜਿਹੜੀ ਧਰਾਂ ਲੰਨਿਆ ਹੈ ਘਟੋਗੜ ਇਹਨਾਂ ਦੀ ਅਗਲੀ ਪੀੜ੍ਹੀ ਵੀ ਯਾਦ ਕਰੂੰਗਾ ਵੀ ਇਹੋ ਜਿਹਾ ਕ੍ਰਾਈਮ ਨਾ ਕਰ। ਇਹ ਜਿਹੜਾ ਜੰਗਲੀ ਖੇਤਰ ਤੇ ਕੋਈ ਆਰਜੀ ਤੌਰ ਤੇ ਬਣਾਇਆ ਸੀ ਕਸਾਈ ਖਾਨਾ ਕਿ ਪੱਕਾ ਤੌਰ ਤੇ ਬਣਾਇਆ ਸੀ। ਨਹੀਂ ਨਹੀਂ ਇਹ ਆਰਜੀ ਤੌਰ ਤੇ। ਇੰਨੀਆਂ ਗਊਆਂ ਦੀ ਹੱਤਿਆ ਹੋਈ ਥੋੜੇ ਸੰਨੇ। ਉੱਥੇ ਦੋ ਗਊਆਂ ਦੀ ਹੱਤਿਆ ਹੋਈ ਆ। ਇਹ ਤੋਂ ਬਿਨਾ ਇਹਦਾ ਇਹਦਾ ਕਿੰਗਪਿੰਨ ਹੈ। ਉਹ ਰੈਸਟ ਕਰਨਾ ਅਜੇ ਬਾਕੀ ਹੈ। ਉਹਨੂੰ ਰੈਸਟ ਕਰਨ ਤੋਂ ਬਾਅਦ ਸਾਰਾ ਫਿਰ ਜੋ ਵੀ ਤਤਕਸ਼ ਦੇ ਦੌਰਾਨ ਹੋਊਗਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਊ। ਇਹ ਗਊਆਂ ਕਿੱਥੋਂ ਲੈ ਕੇ ਆਂਦੇ ਸੀਗੇ? ਇਹ ਗਊਆਂ ਜਿਹੜੀਆਂ ਆਪਣੇ ਵਾਰਾ ਨੇ ਜੀ। ਉਹਨਾਂ ਨੂੰ ਹੀ ਰੱਸੀ ਪਾ ਕੇ ਲੈ ਜਾਂਦੇ ਨੇ। ਤੇ ਉੱਥੇ ਜਿਹੜਾ ਜੰਗਲ ਸੀ ਜੰਗਲ ਇਹਨਾਂ ਨੇ ਦੇਖਿਆ ਉੱਥੇ ਹੁੰਦਾ ਬਹੁਤ ਹੈ ਕਿਤੇ ਉਹ ਪਤਾ ਲੱਗੇ ਕਿ ਸਪਲਾਈ ਕਿੱਥੇ ਕਰਦੀ ਸੀ ਨੀ ਇਹਦੇ ਕਿੰਗਪਿੰਡ ਜਿਹੜਾ ਸਾਡਾ ਤਫ਼ਤੀਸ਼ ਦਾ ਪਾਰਟ ਆ ਇਹ ਜਿਵੇਂ ਤਫ਼ਤੀਸ਼ ਕੰਪਲੀਟ ਹੋਊਗੀ ਤੁਹਾਡੇ ਨਾਲ ਜਰੂਰ ਸ਼ੇਅਰ ਕੀਤੀ ਜਾਊਗੀ ਖਾਲਸਾ ਬਹਿਂਦਰ ਜੀ ਕੀ ਫਤਿਹ ਖਾਲਸਾ ਬੰਦ ਦੇ ਸਾジナ ਦਿਵਸ ਤੇ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਵਿਸ਼ਵ ਵਿੱਚ ਵਸਦੇ ਸਿੱਖ ਭਾਈਚਾਰੇ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਵਿਸਾਖੀ ਦਾ ਦਿਹਾੜਾ ਸਾਡੇ ਜੋ ਕਿਸਾਨੀ ਨਾਲ ਸੰਬੰਧਿਤ ਹੈ ਕਿਸਾਨਾਂ ਦੇ ਲਈ ਵੀ ਇਸ ਵਾਰ ਤਰੱਕੀ ਲੈ ਕੇ ਆਵੇ ਫਸਲ ਵਧੀਆ ਹੋਵੇ ਉਹਨਾਂ ਦੀ ਕਿਸੇ ਬਿਨਾ ਮੌਸਮ ਜਾਂ ਕਿਸੇ ਹੋਰ ਨੁਕਸਾਨ ਤੋਂ ਬਚਾ ਹੋਏ ਤੇ ਕਾਮਨਾ ਕਰਦੇ ਆ ਕਿ ਵਧੀਆ ਰਹੇ ਸਭ ਦੇ ਲਈ ਇਸ ਤੋਂ ਬਿਨਾ ਅਸੀਂ ਜੋ ਵੀ ਸਾਡੇ ਪੰਜਾਬ ਵਿੱਚ ਵਸਦੀ ਸਮੂਹ ਸੰਗਤ ਆ ਉਹਦੀ ਤਰੱਕੀ ਦੀ ਕਾਮਨਾ ਕਰਦੇ ਹਾਂ ਸਾਡੇ ਐਕਸਾਵਾ ট্রান্সਫਾਰਮਰ ਅਤੇ ਬੀਆ ਟਰੇਡਿੰਗ ਕੰਪਨੀ ਵੱਲੋਂ ਸਮੂਹ ਪੰਜਾਬ ਵਾਸੀਆਂ ਤੇ ਵਿਸ਼ਵ ਵਿੱਚ ਵਸਦੀ ਸੰਗਤਾਂ ਨੂੰ ਅਸੀਂ ਮੁਬਾਰਕਾਂ ਦਿੰਦੇ ਆ ਤੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਸਾਡੇ ਕੌਮ ਤੇ ਪੰਜਾਬੀ ਅਸੀ ਜਿੱਥੇ ਵੀ ਵਸਣ ਉਹ ਦਿਨ ਦੁਬਣੀ ਰਾਤ ਚੋਂ ਬਣੀ ਤਰੱਕੀ ਕਰਨ ਧੰਨਵਾਦ